ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਤੁਸੀਂ ਪਿੱਛੇ ਵਾਲਾ ਹੁਣ ਵਿਊ ਦੇਖ ਕੇ ਸਮਝੇ ਗਏ ਹੋਣੇ ਆ ਨਾ, ਆ ਜੋ ਵੀ ਦਿਖਦਾ ਤੁਹਾਨੂੰ ਆਲੇ ਦੁਆਲੇ ਵੀ ਭਾਈ ਮੈਂ ਆਇਆ ਹੋਇਆ ਜੀ ਮਾਲਾ। ਅਹ ਮੈਂ ਨਹੀਂ ਇਕੱਲਾ ਆਇਆ ਹੋਇਆ, ਫੈਮਿਲੀ ਸਾਡੀ ਤਕਰੀਬਨ ਅਹ, ਤਿੰਨ ਜਣੇ ਆਏ ਹੋਏ ਜੀ ਅਸੀਂ, ਪੰਜ ਜਣੇ ਕਹਿ ਲਓ। ਮਨਕੀਰਤ ਤੇ ਅਹ, ਨੂਰ ਵੀ ਨਾਲੇ ਆ ਤੇ ਭਾਬੀ ਜੀ ਆ, ਮੰਮੀ ਆ ਤੇ ਮੈਂ। ਅਸੀਂ ਆਏ ਹੋਏ ਜੀ ਮਾਲਾ। ਮਾਲਾ ਇਸ ਕਰਕੇ ਆਏ ਹੋਏ ਆ ਭਾਈ, ਤੁਹਾਨੂੰ ਪਤਾ ਹੀ ਆ ਲੇਡੀਜ਼ ਦਾ ਹਨਾ, ਵੀ ਇਹਨਾਂ ਨੂੰ ਕੋਈ ਵੀ ਕੰਮ ਹੋਵੇ ਐ ਬਹਾਨਾ ਚਾਹੀਦਾ ਹੁੰਦਾ ਮਾੜਾ ਜਿਹਾ। ਹੁਣ ਜਿੱਦਾਂ ਹੁਣ ਅਹ ਮੌਸਮ ਆ ਗਿਆ ਇਹਦਾ, ਮੌਸਮ ਕਹਿਤਾ, ਮਹੀਨਾ ਆ ਗਿਆ ਜੀ ਸਾਉਣ ਦਾ, ਤੇ ਪਰਸੋਂ ਰੋਪੜ ਗਈਆਂ ਦੀਆਂ ਮੇਰੇ ਨਾਲ। ਪਰਸੋਂ ਇਹ ਬਾਈ ਦਾ ਨੰਬਰ ਲੈ ਆਂਦਾ ਤੇ ਗੱਲਬਾਤ ਉਹਦੇ ਕੇ ਕਰ ਆਂਦੀ ਵੀ ਭਾਈ ਮਹਿੰਦੀ ਲਾਉਣੀ ਆ ਅਸੀਂ, ਵੀ ਦੱਸ ਕਿੱਦਣ ਲਾਉਣਾ ਆਊਗਾ। ਤੇ ਅੱਜ ਇਹਨਾਂ ਨੇ ਬੁਲਾਇਆ ਹੋ ਜੀ ਮਹਿੰਦੀ ਲਾਉਣੇ ਵਾਲਾ। ਅਹ ਬਾਈ ਦੋ ਆਏ ਹੋਏ ਆ ਉਹ, ਅਹ ਜਿਹੜੇ ਸਾਡੇ ਵਿਆਹ ਨੂੰ ਤੇ ਵਿਆਹ ਨੂੰ ਵੀ ਉਹੀ ਮੁੰਡਾ ਆਇਆ ਹੋਇਆ ਤਾਂ, ਅਹ ਜਿਹੜਾ ਮਤਲਬ ਅੱਜ ਆਇਆ ਹੋਇਆ। ਤੇ ਬਾਕੀ ਹੁਣ ਭਾਈ ਅੰਦਰ ਚੱਲਦੇ ਆ ਜੀ, ਤੁਹਾਨੂੰ ਫੈਮਿਲੀ ਨਾਲ ਸਾਰੀ ਨਾਲ ਮਿਲਾਉਂਦੇ ਆ ਤੇ ਦੇਖਦੇ ਆ ਫਿਰ ਮਹਿੰਦੀ ਲੱਗਦੀ ਹੈ ਨਾ, ਕੌਣ ਕੌਣ ਲਵਾਉਂਦਾ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿਹਨੇ ਕਿਹਨੇ ਲਵਾਉਣੀ ਆ। ਤੇ ਆ ਜਾਓ ਫਿਰ ਚੱਲਦੇ ਆ ਅੰਦਰ, ਮਿਲਦੇ ਆ ਪਹਿਲਾਂ ਸਾਰਿਆਂ ਨੂੰ, ਫੇਰ ਪਤਾ ਲੱਗੂ ਵੀ ਕਿਹਨੇ ਕਿਹਨੇ ਲਵਾਉਣੀ ਆ ਭਾਈ। ਆ ਲਓ ਭਾਈ ਮਹਿੰਦੀ ਲੱਗ ਰਹੀ ਆ। ਹੂੰ। ਕੰਮ ਬਾਈਆਂ ਦਾ ਰੋਜ਼ ਜਿੱਦਾਂ ਇਹ ਰੋਜ਼ ਕਰਨੇ ਕਰਕੇ ਨਾ ਹੱਥ ਬਹੁਤ ਤੇਜ਼ ਚੱਲਦਾ, ਨਾਲੇ ਸਫਾਈ ਵੀ ਪੂਰੀ ਐਨ ਤੇ ਕੰਮ ਤੇਜ਼ ਵੀ, ਤੇਜ਼ ਵੀ ਪੂਰੀ, ਸਪੀਡ ਵੀ ਪੂਰੀ ਆ।
ਹੂੰ ਤੇ ਤੇ
ਤੇ ਮਿਲੋ ਜੀ ਇੱਧਰ ਮੰਮੀ ਜੀ ਨੂੰ ਮਿਲਾਉਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਸੀ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਉਣ ਚੜਿਆ ਜੀ। ਕੁੜੀਆਂ ਨੂੰ ਸ਼ੌਂਕ ਹੁੰਦਾ ਮਹਿੰਦੀ ਦਾ।
ਹਾਂਜੀ ਹਾਂ।
ਬਹੁਤ ਸ਼ੌਕ ਇਹਨਾਂ ਦੇ ਸ਼ੌਕ ਪੂਰੇ ਕਰਨੇ ਭਾਈ।
ਇਸ ਕਰਕੇ ਸਾਡੀ ਜਾਸਮੀਨ ਮਹਿੰਦੀ ਲਵਾ ਰਹੀ ਆ। ਹਾਂ।
ਹੂੰ।
ਕੁਛ ਇਹਦਾ ਪਹਿਲਾ ਉਹ ਆ।
ਬਹੁਤ ਸੌਣ ਪਹਿਲਾ
ਪਹਿਲਾ ਸੌਣ,
ਸਾਉਣ।
ਸੌਣ।
ਪਹਿਲਾ ਸੌਣ ਆ। ਤੇ ਮਿਲੋ ਜੀ ਇੱਧਰ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੱਗੇ ਹੋਏ ਜੀ ਮਹਿੰਦੀ ਲਵਾਉਣ, ਅੱਜ ਤੁਸੀਂ ਵੀ ਲਵਾਉਣਾ ਜੀ। ਸੌਣ ਮਹੀਨਾ ਚੜ ਗਿਆ ਜੀ, ਠੀਕ ਹੈ। ਤੇ ਅਸੀਂ ਆਪਣੇ ਸ਼ੌਕ ਪੂਰੇ ਕਰ ਲਈਏ।
ਸ਼ੌਂਕਾਂ ਦੀ ਕਿਹੜੇ ਕੋਈ ਉਮਰ ਹੁੰਦੀ ਹੈ ਨਾ ਕੋਈ ਦਿਨ ਹੁੰਦਾ ਨਾ ਕੋਈ ਤਰੀਕ ਹੁੰਦੀ ਹੈ, ਆਪਣੇ ਘਰ ਲੋ ਪੂਰੇ ਬਸ ਜਦ ਦੌ ਜਾ ਲੱਗ ਗਿਆ।
ਹੂੰ।
ਤੇ ਫਿਰ ਜਦ ਭੈਣ ਦਾ ਸਾਥ ਮਿਲ ਜਾਂਦਾ ਫਿਰ ਤੁਹਾਨੂੰ ਪਤਾ ਹੋਰ ਸੋਨੇ ਪਰ ਸੁਹਾਗਾ ਹੋ ਜਾਂਦਾ।
ਹੂੰ।
ਦੀਦੀ ਨੇ ਵੀ ਲਵਾਉਣੀ ਆ।
ਇਹ ਵੀ ਗੱਲ ਠੀਕ ਆ ਭਾਈ।
ਹੂੰ
ਆ ਭੈਣਾਂ ਦੋਹੇ ਗਈਆਂ ਹੀ ਹੁੰਦੀਆਂ ਮਾਸੀ ਜੀ ਉਦਾਂ ਨੇ ਗਿੱਟ ਮਿੱਟ ਜੀ ਕਰਕੇ ਬਸ ਜਦੇ ਮਜ਼ਾਲ ਮਾ ਹੋਰ।
ਅੱਛਾ ਤੇ ਵਧੀਆ ਦਰਾਣੀ ਜਠਾਣੀ ਚ ਸਾਥ ਚਾਹੀਦਾ।
ਹੋਰ ਕੀ ਮੈਂ ਦੀ ਨਹੀਂ ਮੇਰੀ ਦੀਦੀ ਦਾ
ਹਾਂ।
ਜੇ ਨਾ ਠੇਕਾ ਤਾਂ
ਦਿਲ ਕਰਦਾ
ਬਿਲਕੁਲ।
ਫਿਰ ਕੋਈ ਘਰ ਵਾਲਾ ਕੋਈ ਨੀ ਵਿੱਚ ਵੜ ਸਕਦਾ।
ਮਿਲੋ ਜੀ ਅੰਦਰ ਮੰਮੀ ਜੀ ਅੰਦਰ
ਵੈਸੇ ਸੱਸ ਵੀ ਇਹਨਾਂ ਦੀ ਚੰਗੀ ਆ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਇਹਨਾਂ ਦੀ ਸੱਸ ਵੀ ਚੰਗੀ ਆ।
ਸਾਰੇ ਆਪਣੀ ਆਪਣੀ ਜਗ੍ਹਾ ਸਹੀ ਹਾਂ
ਹਾਂਜੀ ਹਾਂ।
ਉਹ ਪੂਰੀ ਸਪੋਰਟ ਦਿੰਦੀ ਹੈ ਤਾਂ ਇਹ ਚੜਦੀਆਂ ਨੇ।
ਹਾਂ ਇਹ ਵੀ ਗੱਲ
ਬਿਲਕੁਲ ਬਿਲਕੁਲ
ਤੂੰ ਬਚ ਕੇ ਰਿਹਾ ਕਰ।
ਹੈਗੀ ਆ ਨਹੀਂ ਜੇ ਉਹ ਮਤਲਬ ਚੰਗੇ ਆ ਵੀ ਤਾਂ ਇਹ ਘੁੰਮਦੀਆਂ ਫਿਰਦੀਆਂ ਨਹੀਂ ਇਹਨਾਂ ਦੀਆਂ ਕੈ ਖੱਲਾਂ ਵੀ ਬਾਹਰ ਗੇਟ ਤੇ ਪੈਰ ਰੱਖ ਜਾਣ
ਉਹ ਮੈਨੂੰ ਤਾਂ ਆਪ ਡਰ ਲੱਗਦਾ ਤਿੰਨਾਂ ਤੇ ਇਹਨਾਂ ਦੇ ਸਹੀ ਗੱਲ ਆ, ਹਾਂ, ਇਹ ਵੀ ਗੱਲ ਆ।
ਨਹੀਂ ਉਹ ਵੀ ਅਸੀਂ ਦੋ ਜਾਣੀਆਂ 11 ਹੋ ਜਾਂਦੀਆਂ ਤਿੰਨ ਜਾਣੀਆਂ।
ਹਾਂ।
ਮੰਮੀ ਪੀੜੀ ਲੈ ਕੇ ਆਇਓ।
ਇਹ ਕਿੰਨੀਆਂ ਹੋ ਗਈਆਂ ਤਿੰਨ ਜਾਣੀਆਂ?
ਪਤਾ ਨਹੀਂ ਮੈਨੂੰ ਤਾਂ ਕੀ ਪਤਾ
111 ਹੋ ਗਈ।
ਕਿੰਗ ਕਿੰਗ ਹਾਂ
ਇਹ ਤਿੰਨ ਜਣੀਆਂ 111
ਤਿੰਨ ਕਰਿੰਦਾ ਉਹ ਕੰਮ ਹੋਇਆ ਨਾ ਤੇਰਾ। ਪੰਗਾ ਨਾ ਲਿਆ ਕਰੇ ਨਾ ਨਾ
ਨਾ ਭਾਈ ਹੁਣ ਜਿੱਥੇ ਜਾਣਾ ਜਾਣਾ ਵੀ ਨਿਆਣੇ ਨੇ ਆਪਣੇ
ਸਹੀ ਗੱਲ।
ਹਾਂ
ਹਾਂ
ਸ਼ੌਕ ਪੂਰੇ ਤਾਂ ਕਰਨੇ ਹੀ ਆ।
ਸਹੀ ਗੱਲ ਹੈ
ਅਸੀਂ ਕਿਆ ਕਰਨਾ ਰੁਕ ਕੇ ਜਿਹੜੀ ਚੀਜ਼ ਇਹਨਾਂ ਲਿਆਉਣੀ ਲਿਆਉਣੀ ਉਹ ਹਰ ਹੀ ਲਿਆਉਣੀ ਭਾਈ ਲਿਆਓ ਭਾਈ ਆਹੀ ਖਾਣੀ
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ
ਨਹੀਂ ਵੈਸੇ ਸੱਸਾਂ ਵੀ ਇਹੋ ਜਿਹੀਆਂ ਕਰਮ ਵਾਲਿਆਂ ਨੂੰ ਮਿਲਦੀਆਂ।
ਪੈਣੀ ਜੋ ਮਰਜ਼ੀ ਬਾਜੀ ਹਾਂ ਉਹੀ ਤਾਂ ਹੈ
ਹਾਂ ਗੱਲ ਤਾਂ ਇਹੀ ਹੈ ਜੀ।
ਨਹੀਂ ਇੱਕ ਹੋਰ ਵੀ ਅਰਵਿੰਦਰ ਇੱਕ ਗੱਲ ਦੇਖ ਲਈ ਸੱਸਾ ਵੀ ਨਾ ਕੋਈ ਮੋਹ ਮੁਹੱਬਤ ਵੀ ਨਹੀਂ ਕਰਦਾ।
ਨਹੀਂ
ਹਾਂਜੀ ਹਾਂ।
ਜਿੰਨਾ ਜਿਹੜਾ ਪਿਆਰ ਸੱਸ ਨੇ ਕਰ ਲੈਣਾ ਕੋਈ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਜੀ
ਜਾਸਮੀਨ ਮਾਰਾ ਤਾਂ ਤਾਂ ਭੁੱਲੀ ਹੋਈ ਆ।
ਹਾਂ।
ਭੈਣ ਜੀ ਪਿਆਰ ਹੀ ਬਹੁਤ ਜ਼ਿਆਦਾ ਕਰਦੀ ਆ।
ਹਾਂ
ਆਹੋ ਮੰਮੀ ਕਹਿ ਰਹੀ ਹੈ ਜੀ
ਪਤਾ ਅੱਜ ਦੀ ਤੁਹਾਨੂੰ ਗੱਲ ਦੱਸਾਂ।
ਹਾਂਜੀ।
ਉੱਠੀ। ਉੱਠ ਕੇ ਪਹਿਲਾਂ ਤਾਂ ਮੈਂ ਚੱਲ ਵੀ ਤੇ ਕਿਆ ਖਾਣਾ ਹੈ? ਚੱਲ ਇਹਨੇ ਕਿਹਾ ਵੀ ਕਚੌਰੀ ਮੈਂ ਚੱਲ ਬਾਅਦ ਚ ਕਹਿੰਦੀ ਮੈਂ ਤਾਂ ਚੱਲੀ ਸ਼ਾਮ ਤੱਕ।
ਹਾਂਜੀ। ਅੱਛਾ
ਮੈਂ ਕਿਹਾ ਬੈਂਦੀ ਕਿ ਨਹੀਂ
ਮੈਂ ਹੋਰ ਪਾਤੇ ਮੈਂ ਹੋਰ ਹੋਲ ਪਵਾਤੇ।
ਮੈਂ ਕਿਹਾ ਬੈਂਦੀ ਕਿ ਨਹੀਂ ਪਰ ਜ਼ਿਆਦਾ ਵੀ ਐ ਵੀ ਉੱਥੇ ਪਿਆਰ ਮਿਲਦਾ ਹੈ।
ਮੈਂ ਮੈਂ ਚੱਲੀ
ਹਾਂਜੀ ਹਾਂ ਗਾ-
ਹਾਂ ਨਿਆਣਾ ਤਾਂ ਹੀ ਭੱਜਦਾ
ਹਾਂ
ਗੱਲ ਤਾਂ ਆਹ ਹੈ ਜੀ।
ਐ ਵੀ ਪਹਿਲਾਂ ਗੈਸ ਹੁੰਦਾ
ਹੁਣ ਮੈਂ ਨਹੀਂ ਰਹਿੰਦੀ ਭਾਂਬਰੀ ਮੇਰੀ ਜਠਾਣੀ ਕਦੇ ਮੈਨੂੰ ਪਿਆਰ ਕਰਦੀ ਕਦੇ ਮੈਨੂੰ ਤੰਗ ਕਰਦੀ ਐ ਇਸ ਕਰਕੇ।
ਹਾਂਜੀ।
ਦੋਹੇ ਕੁਛ ਕਰਦੀ ਹੈ
ਚੱਲ ਥੋੜਾ ਬਹੁਤਾ ਤਾਂ ਚੱਲਦਾ ਰਹਿੰਦਾ।
ਨਹੀਂ ਮਾੜਾ ਮੋਟਾ ਦਾ ਹਾਂਜੀ ਹਾਂ।
ਖੱਟ ਮਿੱਠੀ ਨੋਕ ਝੋਕ ਤਾਂ ਜ਼ਰੂਰੀ ਹੈ
ਨਾ ਨਾ ਕਰਦੀ ਕਰਦੀ ਲੈ ਇਹ
ਜ਼ਰੂਰੀ ਆ ਜੀ।
ਤੰਗ ਕਿੱਥੇ ਕਰਦੀ ਹਾਂ
ਸੱਚੀ ਹੋ ਜਾਂਦੀ ਹੈ ਕਹਿੰਦੀ ਸੱਚੀ ਹੋ ਕਰਦੀ ਆ ਮੈਂ ਵੀ ਤੂੰ ਕਰਦੀ ਆ।
ਹਾਂ ਨਾ ਭਾਈ ਜਿੱਥੇ
ਸਹੀ ਹੱਥ ਨੂਰੂ ਕਿਆ ਕਰਨਾ ਪੁੱਤ?
ਨੂਰ ਨੇ ਮੇਰੀਆਂ ਚੱਪਲਾਂ ਤੇ ਟਿਕਦੀਆਂ ਪਾ ਕੇ
ਜਿੱਥੇ ਪਿਆਰ ਹੋਵੇ ਤਾਂ ਪਿਆਰ ਹੀ ਰਹਿੰਦਾ
ਚੱਪਲਾਂ ਬੜੀਆਂ ਹੀ ਪਾਉਂਦੀ ਆ ਜੀ ਘਰਾਂ ਵੀ।
ਬਹੁਤ ਸ਼ੌਂਕ ਹੈ ਇਹਨੂੰ ਚੱਪਲਾਂ ਦਾ।
ਨਹੀਂ ਜਿਹੜੇ ਇਨਸਾਨ ਨੇ ਭੈਣ ਜੀ ਐਂ ਸੋਚ ਲਿਆ ਨਾ ਵੀ ਉਰੇ ਤੇ ਕਿਆ ਲੈ ਕੇ ਜਾਣਾ ਹੈ,
ਹਾਂ
ਹੂੰ
ਉਹ ਕਦੇ ਅਹ, ਮਤਲਬ ਫਰਕ ਰੱਖੇ ਨਹੀਂ ਸਕਦਾ।
ਲੜਦਾ ਹੀ ਨਹੀਂ
ਫਰਕ ਨਹੀਂ ਰੱਖ ਸਕਦਾ ਜੀ ਸਹੀ ਗੱਲ ਆ।
ਖਾ ਲੈ ਖਾ ਲੈ ਤੂੰ।
ਹੂੰ। ਆਜੋ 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 ਸਤਿ
ਲੈ
ਚੱਪਲਾਂ ਲੈ
ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਖਾ ਲਈਏ ਸਾਰੇ ਨੇ।
ਨਾਨੂ
ਮਿਲੋ ਜੀ ਕਰਨ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਲੇਟ ਕਿਵੇਂ ਲਾਈ ਆ ਕੇ ਸਾਰਿਆਂ ਦੀ
ਕਰਨ ਵੀ ਤੇਰਾ ਬੜਾ ਕਚੌਰੀਆਂ ਦਾ ਖਾਣ ਲੱਗਿਆ ਲੱਗਦਾ ਸੰਦੀਪ ਉੱਥੇ ਬਹਿ ਜਾਣ ਤੈਨੂੰ ਗਰਮੀ ਲੱਗ
ਇਹ ਖੜਾ ਅੱਛਾ ਕਹਿੰਦਾ ਉਰੇ ਬਹਿ ਕੇ ਖਾਣਾ।
ਖਾ ਲਾ ਖਾ।
ਲਾ ਉੱਥੇ ਬਹਿ ਕੇ।
ਮੈਨੂੰ ਵੀ ਆ ਜਾਂਦਾ
ਆ ਜਾਓ ਆ ਜਾਓ ਇੱਕ ਤਾਂ ਇੱਕ ਤਾਂ ਦਰਵਾਜ਼ੇ ਨੂੰ ਹੀ ਨਹੀਂ ਸਾਹ ਆਉਣ ਦਿੰਦੇ ਕਦੇ।
ਆ ਜਾਓ ਭਾਈ ਜੀ।
ਹੁਣ ਲਾ ਦੋ ਦਰਵਾਜ਼ਾ।
ਏਸੀ ਨੂੰ ਨਹੀਂ ਆਉਣ ਦਿੰਦੇ।
ਸਹੀ ਗੱਲ ਆ ਜੀ।
ਕੱਲ ਨੂੰ ਮੈਂ ਕੁਰਸੀ ਲੈ ਕੇ ਆਉਂਦੀ।
ਉਹ ਕਹਿੰਦਾ ਹੁਣ ਠੰਡਾ ਹੋਵਾਂ ਕਿ ਗਰਮ ਹੋਵਾਂ?
ਹਾਂ।
ਨਾ ਨਾ ਬਾਹਰ ਨੀ ਜਾਣਾ।
ਉੱਤੇ ਬਾਹਰ
ਤੈਨੂੰ ਮੈਂ ਕਿਹਾ ਤਾਂ ਨਾਲ ਲਾ ਲਈ।
ਲਓ ਭਾਈ ਮਹਿੰਦੀ ਦਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਉਹ ਮਿੱਤਰ ਠੀਕ ਆ ਤੁਹਾਡੇ ਚ ਕਿਹੜੇ ਬੰਦੇ ਲੜ ਗਈ ਭਰਿੰਡਾ?
ਇਹਨਾਂ ਲਈ।
ਹੈ?
ਬੋਲ ਜਾ।
ਉਹਦਾ ਸਿਰੇ ਰੈਡੀ ਬੇਟਾ।
ਕਿਆ ਹੈ?
ਆ ਵੀ ਲਾ ਕੇ ਆਉਂਦਾ।
ਤਕਲੀਫ ਬਹੁਤ ਆ ਫਿਰ ਦਵਾਈ ਲੈ ਕੇ ਆਂਦੀ ਚਾਚਾ ਨੇ ਉਹਨੂੰ
ਭਾਈ ਭੇਡਾਂ ਦੀ ਤਕਲੀਫ ਬਹੁਤ ਹੁੰਦੀ ਹੈ
ਅੱਛਾ। ਹੂੰ।
ਜ਼ਹਿਰ ਹੁੰਦੀ ਹੈ ਲੇਖੇ ਦੀ ਉਹ ਚ।
ਜਾਨ ਨੂੰ ਬਣਾ ਦਿੰਦੀ ਹੈ
ਭਰਿੰਡ ਮਾਦਾ ਬਹੁਤ ਜ਼ਹਿਰ ਹੁੰਦੀ ਜੀ ਹੁਣ ਆਹ ਦਿਨਾਂ 'ਚ ਤਾਂ ਬਹੁਤ ਹੋਈ ਵੀ ਜ਼ਹਿਰ। ਬਹੁਤ ਔਖਾ ਜੀ ਇਹਦਾ ਤਾਂ।
ਵੇਲਾ ਗਾਂ ਗਾਂ ਠੰਡ ਹੋਣੀ ਭਰਿੰਡਾਂ ਨੀ ਦਿਖਣੀਆਂ। ਹਾਂ ਮੱਖੀ ਦਿਖੇ।
ਹਾਂਜੀ ਹਾਂ। ਸਹੀ ਗੱਲ ਆ ਜੀ।
ਇਹ ਲੜਦੀਆਂ ਹੈ ਹੁੰਦੀਆਂ ਹੈ ਪਰ ਹੁੰਦੀਆਂ
ਪਰ ਮੱਛਰ ਹੁੰਦਾ ਮੱਛਰ ਨਹੀਂ ਲੁਕਦਾ ਦੇਖ ਲਾ।
ਮੱਛਰ ਤਾਂ ਹਾਂ ਜੀ।
ਨਹੀਂ ਭੇਡਾਂ ਤਾਂ ਹੁੰਦੀਆਂ ਪਰ ਲੜਦੀਆਂ ਐ ਬਹਿ ਜਾਣ ਜਿੱਕਣਾ ਕਿਤੇ ਇਹਨਾਂ ਚ ਜ਼ਬਾਨ ਹੈ ਹੀ ਨਹੀਂ ਜਾਂ ਦੰਦ ਹੈ ਹੀ ਨਹੀਂ।
ਇਹ ਨਸ ਭੱਜ ਜਾਂਦੀ ਆ।
ਦੰਦ ਮਾਰ ਕੇ ਦੰਦ ਵੀ ਨਹੀਂ ਹੈਗੇ।
ਠੰਡੀਆਂ ਹੋ ਜਾਂਦੀਆਂ।
ਉਦਾਂ ਇੱਕ ਗੱਲ ਆ ਜੀ ਮੰਮੀ ਦੇਖ ਲਓ ਜਦ ਉੱਥੇ ਜੇ ਆਪਾਂ ਪਹਾੜਾਂ ਨੂੰ ਜਾਂਦੇ ਆ ਉੱਥੇ ਮ- ਮਾਮਾ ਜੀ ਨਾਲ ਦੇ ਨਾਲੇ ਦੇਖ ਲਓ ਚਾਰੇ ਪਾਸੇ ਜੰਗਲੇ ਜੰਗਲ ਉੱਥੇ ਜਮਾਂ ਹੀ ਮੱਛਰ ਮੱਖੀ ਨਹੀਂ।
ਹੂੰ। ਹਾਂ।
ਹਾਂਜੀ ਪਤਾ ਨਹੀਂ ਕਿਆ ਗੱਲ ਦੇਖ ਲਓ ਕੁਦਰਤ
ਦੀਦੀ ਮੈਂ ਪਾਣੀ ਪਾਇਆ।
ਬਸ ਮੌਸਮ ਹੀ ਬਹੁਤ ਵਧੀਆ ਆਇਆ ਕੋਈ ਨਾ
ਮੌਸਮ ਇਹ ਸਹੀ ਗੱਲ ਆ ਜੀ। ਹਾਂ। ਵੀ ਇੱਕ ਵੀ ਮੱਛਰ ਮੱਖੀ ਨਹੀਂ ਲੜਿਆ ਦੇਖ ਲਓ ਜੇ ਆਪਾਂ ਪਹਿਲਾਂ ਗਏ ਹੋਏ ਤੇ।
ਪਰ ਹੁਣ ਹੋਊਗਾ ਰਵਿੰਦਰ ਬਰਸਾਤ ਚ।
ਅੱਛਾ ਜੀ।
ਹਾਂ ਪਾਣੀ ਕਰਕੇ ਨਾ ਕੋਈ ਪਾਣੀ ਖੜ ਜਾਂਦਾ ਫੇਰ ਹੋਊਗਾ।
ਹਾਂ।
ਦਰਵਾਜ਼ਾ ਲਾ ਦੋ।
ਉਹ ਵੀ ਥੋੜਾ ਬਹੁਤਾ ਐਨਾ ਨਹੀਂ ਥੋੜਾ ਬਹੁਤਾ।
ਸਹੀ ਗੱਲ ਆ। ਹਾਂ ਹਾਂ ਹਾਂ।
ਨਾ ਹੁਣ ਆਪਣੇ ਜਿੱਕਣ ਉਰੇ ਤਾਂ ਬੈਠਣ ਵੀ ਨਹੀਂ ਦਿੰਦਾ ਬਾਹਰ ਪੱਖੇ ਬਿਨਾਂ।
ਬੈਠਾ ਤਾਂ ਤਾਂ ਪੱਖੇ
ਉਰੇ ਦਾ ਬੜਾ ਔਖਾ ਜੀ।
ਹਾਂ ਅੱਛਾ ਪੱਖੇ ਨਾਲ ਵੀ ਵੱਜਦਾ ਹੋਣਾ ਇੰਨਾ ਹੋਇਆ ਵਾ।
ਮੂਹਰੇ ਤਾਂ ਕਿੰਨਾ ਗਿਰਿਆ ਬੰਦਾ ਸਵੇਰੇ। ਵੱਜ ਵੱਜ ਕੇ ਹਾਂ ਵੱਜ ਕੇ ਇੰਨਾ ਗਿਰਿਆ ਬੰਦਾ ਸਵੇਰ
ਹਾਂ।
ਹਾਂ ਪਰ ਉਹਨਾਂ ਨਹੀਂ ਹੈਗਾ।
ਟਾਈਮ।
ਸਹੀ ਗੱਲ।
ਚਾਚੇ ਨੂੰ ਕਹਿਣਾ ਤਾਂ ਦੇਖ ਲੈਂਦਾ ਨੂਰ।
ਹਾਂ ਠੀਕ
ਹਾਂ
ਚਾਚਾ ਜੀ ਨੂੰ
ਤੂੰ
ਤੂੰ ਬਹਿ ਜਾ।
ਕਹੋ।
ਦਰਵਾਜ਼ਾ ਲਾਈ ਚਾਚੇ ਨੂੰ ਕਹਿ ਦੇ।
ਸਾਰਾ ਕੁਝ ਲਾਈ
ਚਾਚੇ
ਉਹ ਪੌੜੀ ਨੂੰ ਚੜ੍ਹਦੀ ਉਹ ਉਹਨੂੰ ਫੜੋ ਮਾੜਾ ਜਿਹਾ ਜਾ ਕੇ। ਆ ਧੱਕੇ ਨਾਲੇ ਚੱਕ ਲਿਆ ਉਹ ਅੰਦਰ ਨੂੰ ਐ ਤਾਂ ਆਉਣਾ ਨਹੀਂ ਉਹਨੇ।
ਇਹ ਲਿਆ ਇੱਕ ਨਹੀਂ ਨਾ।
ਫਿਰ ਰੋਊਗੀ ਇੱਕ ਮਸੀ ਚੁੱਪ ਹੋਇਆ।
ਨਹੀਂ ਇੱਕ ਵਾਰ
ਤੂੰ ਨਿਆਣੇ ਰਵਾਉਣ ਤੇ ਹੀ ਹੋਇਆ ਪਿਆ।
ਉਹ ਨਹੀਂ ਜੀ ਇੱਕ ਵਾਰ ਦੇ ਅੰਦਰ ਆ ਗਈ ਫੇਰ ਨਹੀਂ ਰੋਣਾ ਉਹਨੇ।
ਹਾਂ ਚੱਲ।
ਹੁਣ ਥੋੜਾ ਅੰਦਰ ਆਉਣ ਨੂੰ ਇਹ ਉਹ ਕਰਦੀ ਆ।
ਨਿਆਣੇ
ਲਓ ਆ ਗਈ ਆ ਗਈ ਮੰਨ ਗਈ ਸੌਖੀ ਉਹ ਦੇਵਤੀ।
ਆ ਜਾ।
ਮੈਂ ਪੁਰਾਣੇ ਦੀ ਖਬਰ ਵੀ ਲੈ ਲਓ ਕੁੜੀਓ।
ਇਹ ਚੁੱਭ ਨੂੰ ਤਾਂ ਆਇਆ ਨਾ ਪੌੜੀ ਚੜ੍ਹਨਾ।
ਹੈਂ?
ਕਿਆ ਹੋਇਆ?
ਗਿਰ ਗਏ ਤੇ ਇਹ।
ਕਾਹਦਾ?
ਮੰਮੀ ਦੱਸੂਗੀ।
ਗੱਲ ਕਰੀਏ
ਕਿਆ ਹੋ ਗਿਆ ਭੈਣ ਜੀ ਦੱਸੇ ਨੀ ਤੁਸੀਂ।
ਉਹ ਕਾਹਨੂੰ ਜੀ ਆਪ ਹੀ ਪੰਗਾ ਲੈ ਹੋ ਗਿਆ ਮੇਰੇ ਤੇ।
ਆਪੇ ਦੱਸ ਦੂਗਾ।
ਆਪ ਤੇ ਗਲਤੀ ਹੋਈ ਆ ਹੁਣ ਤਾਂ ਕੁਛ ਨਹੀਂ ਹੋਇਆ।
ਹੋਰ?
ਨਹੀਂ ਆ ਜਿਹੜਾ ਬੰਦਾ ਆਪਣੀ ਆਪ ਖੁਦ ਗਲਤੀ ਦੱਸ ਦੇਵੇ ਉਹ ਤੇ ਬੜਾ
ਲੈ ਗਿਆ।
ਆ ਹਾਸਾ ਹਾਏ।
ਦਿਲਦਾਰ ਬੰਦਾ ਕੌਣ ਆ?
ਕੋਈ ਨਹੀਂ ਹੈ। ਮਹਾਨ ਕੋਈ ਨਹੀਂ ਹੋ
ਹਾਂ।
ਉਹ ਅਹ, ਮੀਂਹ ਪਿਆ ਤਾਂ ਜੀ ਪਰਸੋਂ ਪਿਆ ਤਾਂ ਥੋੜਾ ਜਿਹਾ ਹੀ ਆ ਇੱਕੇ ਲੱਖ ਆ ਗਿਆ ਇੰਜਣ ਚੱਲਦਾ ਤਾ ਜੀ ਖੇਤਾਂ ਮਾ।
ਠੀਕ।
ਤੇ ਬਾਈ ਇੰਜਣ ਬੰਦ ਕਰਨ ਭੱਜ ਗਿਆ ਮੈਂ ਕਿਹਾ ਚੱਲ ਕੋਠੇ 'ਤੇ ਚੜ੍ਹ ਕੇ ਦੇਖਾਂ ਵੀ ਚੱਲਦਾ ਕਿ ਪਟਾ ਪੁਟਾ ਉਤਰ ਗਿਆ ਪਾਣੀ ਮੀਂਹ ਪੈ ਮੀਂਹ ਪੈਣ ਕਰਕੇ ਪਟਾ ਉਤਰ ਜਾਂਦਾ ਜੀ।
ਹਾਂ।
ਉਹ ਮੈਂ ਕੈਂਚੀ ਫੜੀ ਸ਼ੈੱਡ ਦੀ ਜੀ ਮੈਂ ਸਾਲੀ ਸਾਈਡ ਤੇ ਚੜਨ ਲੱਗਿਆ ਤਾ ਉੱਪਰ।
ਪਿੱਛੇ ਨੂੰ ਜਿਹੜੀ ਬਣਾਈ ਵੀ ਹੁੰਦੀਆਂ।
ਅੱਛਾ।
ਉਹ ਜਿਹੜੇ ਕੰਧ ਦੀ ਦਾੜਾ ਜਿਹੀ ਨੀ ਕੱਢੇ ਪਏ ਹੁੰਦੇ ਉਹਨਾਂ ਪਰ ਪੈਰ ਰੱਖ ਕੇ ਚੜਦਾ ਤਾ।
ਹਾਂ ਹਾਂ ਹਾਂ। ਉਹ ਉੱਪਰ ਨੂੰ ਆਏ ਚੜ ਗਿਆ।
ਹਾਂ ਜੀ ਹਾਂ ਜਾਂ ਸ਼ੈੱਡ ਨੂੰ ਹੱਥ ਪਾ ਲਿਆ ਉੱਪਰ ਨੂੰ ਕੋਠੇ 'ਤੇ ਚੜ੍ਹਨਾ ਦਾ ਹੱਥ ਸਲਿੱਪ ਕਰ ਗਿਆ ਸ਼ਾਇਦ।
ਹੱਥ ਤੇ ਤੇ ਆਪ ਆ ਗਏ
ਹਾਏ ਤੇ ਜ਼ਿਆਦਾ ਸੱਟ ਤਾਂ ਕੱਲ੍ਹ ਤਾਂ ਦੱਸਿਆ ਨਹੀਂ
ਨਹੀਂ ਉਹ ਉਹ ਬਚਾਓ ਤਾਂ ਹੋ ਗਿਆ ਉਦਾਂ ਦਾ ਜੀ ਵੈਸੇ ਆਹ ਕੂਹਣੀ ਤੇ ਵੱਜ ਗਈ ਥੋੜੀ
ਉਹੀ ਬੱਜੀ ਹੋਣਾ ਪੈਰ ਨੂੰ ਵੱਜੇ
ਤਾਂ ਹੀ ਕਹਿੰਦਾ ਤਾਂ ਮੈਂ ਬਾਂਹ ਦੀ ਦਵਾਈ ਲੈਣ ਗਿਆ ਤਾਂ ਮੈਂ ਤਾਂ ਸਮਝਿਆ ਹੀ ਨਹੀਂ।
ਉਦਾਂ। ਆਹੋ ਕੱਲ੍ਹ ਹਾਂ ਜੀ ਹਾਂ ਮੈਂ ਤਾਂ ਹੀ ਕਹਿੰਦਾ ਤਾ।
ਬਸ ਵੇਖ ਹੋਰ
ਨਾਲੇ ਸੱਟ ਵੀ ਆਈ ਜੀ ਜਗ੍ਹਾ ਵੱਜੀ ਵੱਜੀ ਆ ਨਾ ਹੱਸੀ
ਉਹ
ਤਕਲੀਫ
ਆਉਂਦੀ ਆ।
ਜੋ
ਇੱਕ ਉਹ ਗੁੱਠਾ ਏ ਉਹ ਉਹ ਪਾਲਾ ਗੁੱਠਾ ਏ
ਜੋੜ ਦਾ ਕੰਮ ਆ ਜੀ। ਆ ਵੀ ਚੱਪਲ ਕੇ ਲੱਗੀ ਜਾਂਦਾ ਅੰਗੂਠੇ ਪਰ ਵੱਜੀ ਤੇ
ਬਚਾਅ ਹੋ ਗਿਆ ਪੁੱਤ
ਤਾਂ ਕਿਵੇਂ
ਬਚਾਓ।
ਨਹੀਂ
ਅੱਲਾ ਨੂੰ
ਚਾਹੁੰਦਾ
ਬਚਾਅ
ਸੱਟ ਉਹ ਨਹੀਂ
ਹਾਂਜੀ?
ਹੋ ਗਿਆ।
ਪੂਰੀ ਨੇ ਤੇ ਜ਼ੋਰ ਪੈਂਦਾ ਹੋਣਾ।
ਹਾਂ।
ਬਸ ਚੋਈ ਜਾਈਦੀ ਹੈ ਜੀ ਹੁਣ ਚੋਣੀਆਂ ਤਾਂ ਪੈਣੀਆਂ।
ਆਹ ਦੇਖ ਲੈ ਹੈ ਕਿੰਨਾ ਦਲੇਰ ਸਾਡਾ ਜਵਾਈ।
ਆਹ ਚੱਪਲਾਂ ਜਮਾਂ ਹੀ ਬੇਕਾਰ ਆ
ਮਾੜੀਆਂ ਹੀ ਮਾੜੀਆਂ ਸੱਟਾਂ ਨੂੰ ਹੱਸ ਕੇ ਲਗਾਉਂਦਾ।
ਚੋਣੀਆਂ ਤਾਂ ਪੈਣੀਆਂ ਜੀ।
ਇਹਦੀਆਂ ਵੀ ਚੇਂਜ ਕਰਦੇ ਜੈਸਮੀਨ ਦੀਆਂ ਤਾਂ ਕਰੀਆਂ ਤੀਆਂ।
ਕਿਆ ਜੀ?
ਕਹਿੰਦੇ ਰਵਿੰਦਰ ਦੀ ਚੱਪਲਾਂ ਜਮਾਂ ਹੀ ਬੇਕਾਰ ਆ।
ਪਤਾ ਕਿੰਨੀਆਂ ਮਹਿੰਗੀਆਂ ਸਿੱਟਣ ਨਹੀਂ ਦਿੰਦਾ ਇਹ।
ਮੈਂ ਕਿਹਾ ਇਹਦੀਆਂ ਵੀ ਚੇਂਜ ਕਰਦੇ ਜੈਸਮੀਨ ਦੀ ਤਾਂ ਕਰੀਆਂ
ਵੈਸੇ ਇੱਕ ਗੱਲ ਹੈ ਇਹ ਚੱਪਲ ਆਉਂਦੀ ਸੱਚੀਓ ਮਹਿੰਗੀ ਆ।
ਨਾ ਚੱਪਲ ਨਹੀਂ ਦਿੱਤੀ ਇਹਦਾ ਆਪ
ਇਹ ਮਹਿੰਗੀ ਆ ਜੀ।
ਹਾਂ।
ਤਾਂ
ਹਾਂ ਜੀ ਹਾਂ।
ਗਿੱਲਾ ਤਾਂ ਨਾ
ਬੰਟੇ ਨੂੰ ਸੱਟ ਵੀ ਮਹਿੰਗੀਆਂ ਲਾਉਂਦੀਆਂ ਇਹ।
ਮੈਨੂੰ ਮੈਨੂੰ ਇਹ ਵਧੀਆ ਲੱਗਦੀ ਹੈ ਇਹ।
ਝੱਟ ਪੈਰ ਨਿਕਲ ਜਾਂਦੇ ਇਹਦੇ ਤਾਂ।
ਇਹ ਹੁਣ
ਮੈਨੂੰ ਤਾਂ
ਵਿੱਕੀ ਸਿੰਘ ਵੀ ਬਹੁਤ ਪਾਉਂਦਾ ਹੈ ਚੱਪਲ।
ਸਾਰੇ ਹੁਣ ਪਾਉਂਦੇ ਜੀ ਇਹੀ ਪ- ਚੱਲਦੀਆਂ।
ਫੇਰ ਆਉਂਦੀ ਵੀ 5-600 ਦੀ ਆ।
ਹਾਂ ਇਹਨੇ ਦੀ
ਹਾਂ ਐ ਨਹੀਂ ਵੀ ਹਾਂ 100 ਰੁਪਏ ਦੀ ਆਪਣੇ ਪਾ ਕੇ ਸਰ ਲਾਂਗੇ ਐ ਤਾਂ ਬ੍ਰਾਂਡ ਚੱਪਲ ਪਾਉਂਦੇ ਆ।
ਲੈ
ਪਤਾ ਨਹੀਂ 700 ਦੀਆਂ ਲਿਆਉਂਦੀਆਂ ਕਿ 500 ਦੀਆਂ।
ਲੈ ਇਹ ਮਤਲਬ ਸਾਢੇ ਕੁ ਪੰਜ ਸੌ ਦੀਆਂ ਦੀਆਂ ਸ਼ਾਇਦ।
ਆਹ ਤੇਰਾ ਗੱਲ ਕਿੱਧਰ ਨੂੰ ਹੈਗੀ
ਮੇਰਾ ਗਾਂ ਦੀ ਬੋਕਾ ਝਾੜੂ ਤੋਂ ਵੀ ਬ੍ਰਾਂਡ ਪਾਉਂਦਾ।
ਵਿੱਕੀ ਵੀ ਸਾਲਾ ਆਹੀ ਪਾਉਂਦਾ।
ਉਹ ਮੈਂ ਤਾਂ ਜੀ ਹੁਣ ਆਏ ਆ।
ਪਤਾ ਕਿਆ ਗੱਲ ਹੈ 100 100 ਵਿੱਚ ਸਾਰ ਦੇਣਾ
ਆਓ
ਹਾਂ।
600 ਰੁਪਇਆ ਇਕੱਠਾ ਇੱਕ ਵਾਰ ਲਾਉਣਾ
ਗੱਲ ਪਤਾ ਹੁਣ ਕਿਆ ਹੈ?
ਉਹ ਆਪਣੀ ਚੀਜ਼ ਦਿਖੀ ਜਾਣੀ। ਤੁਸੀਂ ਹਰ ਵਕਤ ਚੀਜ਼ ਲਈ ਜਾਂਦੀ ਹੋ, ਹਰ ਵਕਤ ਚੀਜ਼ ਲਈ ਜਾਂਦੀ
ਹਾਂ
ਉਹ ਮੈਂ ਤਾਂ ਜੀ ਇਹ ਜਦ ਲਈਆਂ ਜਦ ਉਹ ਉਹ, ਅਹ, ਸਾਹਮ- ਅਹ, ਚਾਚੇ ਨਾਲ ਦਾ ਮੁੰਡਾ ਬਾਹਰ ਨੂੰ ਕੈਨੇਡਾ ਨੂੰ ਗਿਆ ਤਾਂ ਜੀ ਉਹਦੇ ਜੋਗੀ ਸ਼ਾਪਿੰਗ ਕਰਦੇ ਫਿਰਦੇ ਤੇ।
ਹੂੰ ਚੌਕੀ ਨਾਲ ਆਪਣਾ ਵੀ ਲੱਗ ਜਾਂਦਾ।
ਫੇਰ ਜਦ ਮੈਂ ਕਿਹਾ ਚੱਲ ਯਾਰ ਲੈ ਚੱਲਦੇ ਆ। ਹੁਣ ਆਏ ਆ ਵੀ ਲੈ ਹੋ ਗਿਆ ਮਹਿੰਗੀਆਂ ਹੁਣ ਮੈਂ ਕਿਹਾ ਘਸਾ ਕੇ ਹੀ ਖੋਲੂੰਗੇ ਹੁਣ ਆਏ।
ਨਹੀਂ ਉਹ ਤਾਂ ਚੱਲ
ਇੱਧਰ ਤਾਂ ਨਹੀਂ
ਐ
ਜੋ ਹੋ ਗਿਆ ਪਰ
ਪਾਉਣਾ
ਜਿਵੇਂ ਹੁਣ ਸਾਉਣ ਦਾ ਮਹੀਨਾ ਨਾ ਗਿੱਲਾ ਹੋਣਾ ਹੈ, ਹੁਣ ਚਾਹੇ ਹੋਰ ਬਦਲ ਲਾ।
ਹਾਂਜੀ। ਹਾਂ ਜੀ ਹਾਂ।
ਹਾਂ ਅਰਵਿੰਦਰ ਆ ਨਾ ਪਾ ਕੇ ਜਾਈ।
ਜ਼ਰੂਰੀ ਨਹੀਂ ਹੈਗਾ।
ਹਾਂ ਇਹ ਤਾਂ ਹੈ ਜੀ।
ਸੱਟ ਫੇਟ ਨਾਲ ਤਾਂ
ਇਹ ਠੀਕ ਨਹੀਂ ਆ ਇਹ ਇਹ ਨਾ
ਹੋਰ
ਨਹੀਂ, ਦੁ- ਦੁੱਧ ਨੂੰ ਤਾਂ ਵੈਸੇ ਵੀ ਮੰਮੀ ਮੈਂ ਬੂਟੇ ਪਾ ਕੇ ਜਾਂਦਾ ਜੀ।
ਪਾਈ।
ਉਹਦਾ ਦੁੱਧ ਦਾ ਬੂਟ
ਹਾਂ ਪਲਾਸਟਿਕ ਦੇ ਬੂਟ ਪਾ।
ਦੁੱਧ ਨੂੰ ਤਾਂ ਚੱਲਦੇ ਹੀ ਬੂਟ ਆ ਜੀ।
ਨਾ ਨਾ ਦੂਏ ਹੀ ਪਾਉਂਦਾ ਪਲਾਸਟਿਕ ਦੇ ਪਾਪਲਾ ਇਹ
ਪਲਾਸਟਿਕ ਦੇ ਵੀ ਠੀਕ ਆ ਉਹ।
ਰਬੜ ਰਬੜ ਵਾਲੇ ਕਹਿੰਦੇ ਨੇ।
ਪਲਾਸਟਿਕ ਦੇ ਪਾ ਲੂੰਗੇ ਨਿਆਣੇ ਅੱਜ ਕੱਲ੍ਹ ਇਹ ਪਾ ਲੂੰਗੇ ਪਲਾਸਟਿਕ ਦੇ ਬੂਟ
ਬੂਟ ਜਾਂਦੀ ਹੈ ਜਿੱਥੇ ਨਿਕਲਦੀ ਨਹੀਂ। ਮੈਂ ਬਹੁਤ ਵਾਰ ਦੇਖਿਆ ਦੀਦੀ ਪਾਈ ਹੋਈ ਆ।
ਨਹੀਂ ਉਹ ਡੰਗਰਾਂ ਵਾਲੇ ਮੰਮੀ।
ਉਹ ਡੰਗਰਾਂ ਦੇ
ਉਹ ਆਈ ਤਾਂ ਵੀ ਕਿਆ ਹੋ ਗਿਆ?
ਲੈ ਆਏ।
ਨਹੀਂ ਉਹਦੀ ਸਗੋਂ ਉਹਦੀ
ਲੈ ਸੌ ਬੰਦੇ ਨੇ ਆ ਜੈਸਮੀਨ ਮਿਲਣਾ ਜੁਲਣਾ ਹੁੰਦਾ ਹੈ।
ਲੈ।
ਦਾੜ੍ਹੀ ਨੂੰ ਤਾਂ ਤੇਲ ਲੱਗਦਾ ਤਾਂ ਮੁੱਛਾਂ ਖੜੀਆਂ ਹੁੰਦੀ ਤੈਨੂੰ ਕਿਆ ਪਤਾ
ਮੈਂ ਵੀ ਤਾਂ ਆਈ ਨਹੀਂ ਤੂੰ ਪਲਾਸਟਿਕ ਦੇ
ਦੱਸ।
ਉਹ ਵੀ ਕੋਕਾ ਡਰ ਜਾਂਦੇ ਮੇਰੇ ਜਵਾਈ ਤੇ ਦੱਸ ਵਿਚਾਰੇ ਤੇ।
ਬੂਟ ਪਾ। ਓਏ ਖੜ ਜਾ ਅਰਵਿੰਦਰ ਤੂੰ ਪਲਾਸਟਿਕ ਦੇ ਬੂਟ ਪਾ ਕੇ ਜਾਈਂ ਜਿੱਦਣ ਤੇਰਾ ਲੋਟ ਲੱਗ ਗਿਆ।
ਹਾਂਜੀ। ਹਾਂਜੀ।
ਅਰ ਮੈਨੂੰ ਕਹੀਂ ਤੈਨੂੰ ਕਿਹੜਾ ਬੰਦਾ ਨਹੀਂ ਮਿਲੂਗਾ ਸਾਰੇ ਹੀ ਮਿਲਣਗੇ।
ਜੇ ਪਲਾਸਟਿਕ ਦੇ ਪਾ ਕੇ ਜਾਊਗਾ ਤੇ
ਐ ਰਹਿਣ ਦੇ ਭੈਣੇ ਉਹ ਤਾਂ ਸਾਡਾ ਜੇ ਮੇਰਾ ਜੇਠ ਵੀ ਟੋਆ ਕੱਢ ਕੇ ਜਾਂਦਾ। ਰਹਿਣ ਦੇ ਕੱਢ ਕੇ ਜਾ ਕਰ ਵੇ ਤੂੰ ਵੀ।
ਆ ਯਾਰ ਉਹਨਾਂ ਦਾ ਕਹਿਣ ਦੀ ਗੱਲ ਹੋਰ ਆ, ਉਹਨਾਂ ਨੇ ਪਾਰਟੀ 'ਚ 100 ਬੰਦਿਆਂ ਨੂੰ ਮਿਲਣਾ।
ਉਹ ਬਥੇਰਾ ਟੋਲ ਕੱਢ ਕੇ ਜਾਂਦਾ।
ਫਿਰ ਇਹਨੂੰ ਵੀ ਦੁੱਧ ਪਾ ਲੈਣ 100 ਬੰਦੇ ਨੇ ਮਿਲਣਾ।
ਨਾ ਜਿਹੜਾ ਮਿਲੂਗਾ ਸਕੂਲ ਮੋਟਰਸਾਈਕਲ ਭਜਾ ਦੂਗਾ।
ਦੁੱਧ ਮੈਨੂੰ ਪਾਊਗਾ ਜੇ ਸਾਰੇ ਜੇ ਸਾਰਿਆਂ ਨੂੰ ਵੇਖ ਕੇ ਮੋਟਰਸਾਈਕਲ ਤੇ
ਕਹਿੰਦਾ ਕੁੱਤੇ ਨਹੀਂ ਪਤਾ ਤੁਹਾਨੂੰ। ਕਹਿੰਦਾ ਜੇ ਤੁਸੀਂ ਮੈਨੂੰ ਦੇਖਿਆ ਮੈਂ ਤੁਹਾਨੂੰ ਦੁੱਧ ਨਹੀਂ ਪਤਾ।
ਉਹ ਤਾਂ ਜੇ ਘੜੀ ਇੱਧਰ ਤੇ ਉੱਧਰ ਹੋ ਗਈ ਘੜੀ ਕਿੱਥੇ ਗਈ ਮੇਰੀ ਮੇਰੀ ਚੀਜ਼ ਦਾ ਟਿਕਾਣਾ ਰੱਖਿਆ ਤੂੰ ਮੇਰੀ ਰਿੰਗ ਕਿੱਥੇ ਗਈ ਮੈਂ ਤਾਂ ਕਹਿੰਦੀ ਮੈਂ ਪਾਈ
ਹੁਣੇ ਲੱਗੇ ਆ ਥੋੜਾ ਜਿਹਾ ਵੈਸੇ ਪਹਿਲਾਂ ਤਾਂ ਜਿਹੇ ਜਿਹੇ ਦੇਖੇ ਹੋ ਜੇ ਪਾ ਕੇ ਬੰਨ ਲੈਂਦੇ ਆ।
ਨਹੀਂ ਗੱਲ ਗੱਲ ਪਤਾ ਮੰਮੀ ਕਿਆ ਹੈ ਜਦ ਬ- ਜਿਹੜੇ ਬੰਦੇ ਨੇ ਬਾਹਰ ਜਾਣਾ
ਟੂੰਬਾ
ਹਾਂ, ਬੈਠਣਾ।
ਉਹਨੂੰ 100 ਤਰ੍ਹਾਂ ਦਾ ਬੰਦਾ ਮਿਲਣਾ ਚੰਗੇ ਦੇ ਚੰਗਾ ਵੀ ਮਿਲਣਾ ਮਾੜਾ ਵੀ ਮਿਲਣਾ ਫਿਰ ਉੱਥੇ ਥੋੜਾ ਜਿਹਾ ਨਾ ਬੰਦੇ ਨੂੰ ਆਪਣਾ ਉਹ ਬਣਾ ਕੇ ਰੱਖਣਾ ਪੈਂਦਾ ਹਾਂਜੀ ਹਾਂ ਚੇਂਜ ਹੋਣਾ ਪੈਂਦਾ।
ਹਾਂ। ਚੇਂਜ ਕਰਨਾ ਪੈਂਦਾ ਆਪਣੇ ਆਪ ਨੂੰ। ਹਾਂ।
ਹੁਣ ਡੈਡੀ ਨੇ ਹੁਣ ਪਾਰਟੀ 'ਚ ਜਾਂਦੇ ਹੁਣ ਉੱਥੇ ਚੰਗੇ ਚੰਗੇ ਅਫਸਰਾਂ ਨਾਲ ਮੁਲਾਕਾਤ ਹੁੰਦੀ ਫਿਰ ਉੱਥੇ ਥੋੜੀ ਜਿਹੀ ਬੰਦੇ ਦੀ ਪਰਸਨੈਲਿਟੀ ਦਾ ਫ਼ਰਕ ਪੈਂਦਾ।
ਹਾਂ ਆਹ ਗੱਲ ਆ। ਹੋਣਾ ਜ਼ਰੂਰੀ ਆ ਹਾਂ।
ਹਾਂਜੀ ਹਾਂ ਹਾਂ ਇਹ ਚੀਜ਼
ਅੱਜ ਤਾਂ ਐਨਕਾਂ ਲਾ ਕੇ ਜਾਸਮੀਨ ਤੇ ਪਾਪਾ ਜੀ ਚੋਰ ਬਹੁਤ ਹੈ ਪਾਪਾ
ਉਹੀ ਤਾਂ ਗੱਲ।
ਹੂੰ।
ਜੀ ਚੋਰ ਬਹੁਤ
ਚਿੱਟਾ ਕੁੜਤਾ ਪਜਾਮਾ ਪਾ ਕੇ ਗੁਲਾਬੀ ਰੰਗ ਦੀ ਪੱਗ ਬੰਨ੍ਹ ਕੇ ਖੱਬੇ ਹੱਥ 'ਚ ਘੜੀ ਪਾ ਕੇ ਸੱਜੇ ਹੱਥ 'ਚ ਮੁੰਦੀ ਪਾ ਕੇ ਐ ਟੌਰ ਕੱਢ ਕੇ ਗਿਆ ਜਾ ਕੇ।
ਨਹੀਂ ਉਹਦਾ ਇੱਕ ਗੱਲ ਹੈ ਜੀ ਡੈਡੀ ਨੂੰ ਐ ਕਦੇ ਆਦਤ ਪਤਾ ਨਹੀਂ ਕਿੱਥੇ ਪਈ ਉਦੋਂ ਉੱਥੇ ਗੁਰਦੁਆਰੇ ਮਾ ਵੀ ਨਹੀਂ ਜਾਂਦੇ।
ਇਹਨਾਂ ਤਾਰ ਤੇ ਲਵਾ ਲਈ
ਉਹ ਨਾ ਜਵਾਈ ਤੋਂ ਸਿੱਖ ਗਿਆ
ਪਤਾ ਨਹੀਂ ਕਿਆ ਕਹਿੰਦਾ ਮੈਨੂੰ ਤਾਂ ਆਦਤ ਨਹੀਂ ਪਤਾ
ਜਵਾਈ ਵੀ ਬਹੁਤ ਲਾਉਂਦਾ ਹੈ।
ਦੀਦੀ ਤੁਸੀਂ ਲਵਾ ਲਓ।
ਐਨਕਾਂ ਦੀ ਆਦਤ ਬਹੁਤ ਮਾੜੀ ਹੈ ਜੀ।
ਤੈਨੇ ਫੜਾ ਮੈਨੂੰ ਤੇਰੀ ਫੜਾ
ਕਾਹਨੂੰ ਇਹ ਰਵਿੰਦਰ ਹੁਣ ਗੁਰਦੁਆਰੇ ਦੀ ਗੱਲ ਸੁਣਾ ਕੇ ਕਹਿੰਦਾ ਗੁਰਦੁਆਰੇ ਵੀ ਨਹੀਂ ਤਾਰੀ ਆ।
ਨਾ ਤਾਰੀਆਂ ਹੋ ਜਾਂਦੀਆਂ ਨਾ
ਤੈਨੂੰ ਕਿਆ ਪਤਾ ਜੈਸਮੀਨ ਨੇ ਕਹਿ ਕੇ ਸੁਣਾਈਆਂ।
ਲੰਗਰ ਹਾਲ ਚ ਧਰਾਈਆਂ ਤੇ
ਤਵਾ ਲੱਗਿਆ ਨਾ ਇਹਦੇ ਪਤਾ ਕਹਿੰਦਾ। ਇਹ ਐਨਕਾਂ ਭੁੱਲਿਆ ਜੈਸਮੀਨ ਨੇ ਤਰਾਤੀਆਂ। ਹੈ ਵਾਪਸ ਮੋੜੇ ਉਹਨਾਂ ਨੇ ਕਹਿੰਦੇ ਲੈ ਕੇ ਆਓ ਜਾ ਕੇ।
ਹਾਂ ਜੀ।
ਤੇ ਮੈਂ ਕਿਹਾ ਰਵਿੰਦਰ ਦੀ ਕਿਆ ਗਲਤੀ ਹੈ ਇਹਦੇ ਵਿੱਚ ਜੈਸਮੀਨ ਦੀ ਗਲਤੀ ਹੈ ਕਹਿੰਦਾ ਨਾ ਜਿਹੜੀ ਜੈਸਮੀਨ ਦੀ ਗਲਤੀ ਹੈ ਰਵਿੰਦਰ ਦੀ ਗਲਤੀ ਹੈ ਰਵਿੰਦਰ ਦੀ ਗਲਤੀ ਜੈਸਮੀਨ ਦੀ
ਹਾਂ।
ਫਿਰ ਤਾਂ ਉਲਟਾ ਹੈ।
ਲਓ ਜੀ ਭਾਈ ਇੱਧਰ ਹੋ ਗਿਆ ਕੰਪਲੀਟ
ਉਹ ਪਈ
ਦਿਖਾਈ ਜੈਸਮੀਨ ਹੱਥ। ਵਾਹ ਜੀ ਵਾਹ ਕੀ ਬਾਤਾਂ। ਹੈਂ?
ਜਾਸਮੀਨ ਦੇ ਇੱਧਰਲੇ ਹੱਥ ਤੇ ਲਾਉਣੀ ਆ।
ਵੈਸੇ ਇੱਕ ਗੱਲ ਆ ਰਵਿੰਦਰ ਜੈਸਮੀਨ ਨੂੰ ਤਾਂ ਸ਼ੁਰੂ ਤੋਂ ਹੀ ਮਹਿੰਦੀ ਦਾ ਸ਼ੌਂਕ ਆ।
ਹਾਂਜੀ।
ਬਹੁਤ।
ਹੂੰ।
ਚਾਹੇ ਰੋਜ਼ ਲਵਾਏ ਜਾਓ ਮੈਂ ਜਦ ਤੱਕ ਉਤਰਦੀ ਨਹੀਂ।
ਤੂੰ ਚਾਹੇ ਸਵਾਓ ਹੀ ਨਾ ਮਹਿੰਦੀ ਲਵਾ ਦੋ
ਮੇ- ਮੇਰੀ ਇੱਕ ਬਾਹਨ ਹੈ ਜੀ ਉਹਨਾਂ ਦੇ ਨਾ ਕੁੜੀ ਮਤਲਬ ਸਿੱਖ ਦੀ ਸੁੱਖ ਦੀ ਹੈ ਪਤਾ ਨਹੀਂ ਏਦਾਂ।
ਹਾਂ। ਹਾਂ ਮਹਿੰਦੀ ਵਗੈਰਾ
ਦੇਖੀ ਪਲੇਟ ਰੱਖ ਕੇ ਆ ਲੈ ਖਿੱਚ ਲੈ ਇਹਨੂੰ।
ਹਾਂਜੀ ਹਾਂ ਹਾਂ। ਉਹਨਾਂ ਨੇ ਪੂਰਾ ਡੱਬਾ ਲਿਆਣ ਕੇ ਰੱਖਿਆ ਵਾ।
ਹਾਂ।
ਮੈਂ ਕਹਿੰਦਾ ਮਾੜੀ ਜੀ ਫਿੱਕੀ ਹੁੰਦੀ ਜਦੇ ਉਹ ਫੇਰ ਦੂਏ ਦਿਨ। ਉਹ ਮੈਂ ਮੈਂ ਕਿਹਾ ਜੀ ਤੁਸੀਂ ਰੋਜ਼ ਲਾਈ ਰੱਖਦੇ। ਕਹਿੰਦੇ ਹੁਣ ਭਾਈ ਕੁੜੀ ਸਿੱਖ ਦੀ ਡੱਬਾ ਲਿਆਂਦਾ ਵੀ ਮਕਾਉਣਾ ਤਾਂ ਹੈਗਾ ਹੀ ਆ।
ਹਾਂ ਉਹ ਫਿਰ ਉਹੀ ਗੱਲ ਆ ਨਾ ਮੰਮੀਆਂ ਦੇ ਲਾਈ ਜਾਂਦੀਆਂ।
ਹਾਂਜੀ ਹਾਂ। ਮੈਂ ਕਿਹਾ ਆਹ ਕੰਮ ਠੀਕ ਆ।
ਉਹ ਕਿਹੜੀ ਛੇਤੀ ਉੱਤਰ ਜਾਂਦੀ ਦੱਸ।
ਉਹ ਫਿਰ ਭਾਂਡੇ ਭੁੰਡਿਆਂ ਚ ਉੱਤਰ ਜਾਂਦੀ ਹੈ, ਦੋ ਤਿੰਨ ਦਿਨ ਬਾਅਦ ਉੱਤਰ ਜਾਂਦੀ ਹੈ ਤੇ ਫਿੱਕੀ ਪੈ ਜਾਂਦੀ ਹੈ।
ਫਿੱਕੀ ਨਹੀਂ ਹੋ ਜਾਣੀ ਹੈ
ਫਿੱਕੀ ਪੈ ਜਾਂਦੀ ਜਦ ਮੰਮੀ।
ਫਿੱਕੀ ਪੈ ਜਾਂਦੀ ਹੈ।
ਕੋਈ ਲਾ
ਜਦ ਫਿੱਕੀ ਹੁੰਦੀ ਜਦੇ ਅਗਲੀ ਲਾ ਕੇ ਨਰਕ ਕਰ ਦਿੰਦੀ
ਹਾਂ।
ਹਾਂ ਹਾਂ।
ਉਹ ਕਰਨੀ ਸਿੱਖਦੀ ਆ।
ਹਾਂਜੀ ਹਾਂ ਉਹ ਕੋਈ ਕੋਰਸ ਕੂਰਸ ਜਾਂ ਕਰਦੇ ਪਤਾ ਨਹੀਂ ਕਿੱਦਾਂ ਹਾਂਜੀ ਹਾਂ।
ਕੋਰਸ ਕਰ ਹਾਂ।
ਬਾਕੀ ਹੁਣ ਇੰਨਾ ਦਾ ਪਤਾ ਨਹੀਂ ਕਿਵੇਂ।
ਇਹ ਤਾਂ ਮੈਂ ਵੀ ਕਈ ਵਾਰ ਮੇਰੇ ਨਾਲ ਲੜ ਕੇ ਵੀ ਮੈਂ ਮਹਿੰਦੀ ਲਾਉਣੀ ਲਾਉਣੀ ਆ ਬਸ ਮੈਂ ਕਹਿਣਾ ਮੈਂ ਮੈਂ ਲਾਉਣੀ ਆ।
ਉਧਰ ਇਹਦੀ ਇੱਕ ਹੱਥ ਤੇ ਲਵਾ ਕੇ ਲਿਆਈ ਆ
ਅੱਛਾ ਜੀ।
ਮੈਨੂੰ ਬਹੁਤ ਸ਼ੌਂਕ ਆ।
ਹਾਂ। ਲੈ ਫਿਰ ਸ਼ੌਕ ਤੇਰਾ ਤਾਂ ਹੀ ਪੂਰਾ ਕਰਿਆ ਵੀ ਲੈ ਲਵਾ ਲਾ ਭਾਈ।
ਮੇਰੀ ਦੀਦੀ ਨੇ ਕਰਿਆ
ਮੈਂ ਤਾਂ ਉਦੋਂ ਇੱਕ ਹੱਥ ਤੇ ਮੈਂ ਲਵਾ ਕੇ ਨਹੀਂ ਲਈ
ਆ
ਨਹੀਂ ਮੇਰੀ ਗੱਲ ਸੁਣੋ।
ਕਹਿੰਦੇ ਪਾਪਾ ਨੂੰ ਫੋਨ ਕਰਕੇ ਕਹਿੰਦੇ ਆ ਮਹਿੰਦੀ ਲਵਾਈ ਫਿਰਦੀ ਆ।
ਹਾਂ।
ਕਿਹਦਾ ਵਿਆਹ ਹੈ ਕਹਿੰਦੇ? ਆਹ ਕਿਹਾ ਦੱਸ ਪਾਪਾ ਨੂੰ ਫੋਨ ਕਰਕੇ।
ਅੱਛਾ।
ਉਹ ਬਾਜ਼ਾਰ 'ਚ ਤੇ ਜੀ ਉਦਣ ਮੇਰਾ ਕੰਮ ਲੇਟ ਹੋਈ ਜਾਂਦਾ ਜੀ ਹੈਂ?
ਹਾਂ ਹੁੰਦਾ ਤਾਂ ਕੰਮ ਲੇਟ।
ਹੋਰ ਕਿਆ ਜੀ? ਫੇਰ ਉੱਥੇ ਤੇ ਆਉਂਦੀਆਂ ਆਉਂਦੀਆਂ ਫੇਰ ਹਜੇ ਮਾਲ ਮਾ ਵੀ ਵੜਨਾ ਤਾਂ ਕੱਪੜੇ ਲੈਣੇ ਤੇ।
ਨਾ
ਨਾ।
ਨਹੀਂ ਫਿਰ ਪਾਪਾ ਨੇ ਕਿਆ ਕਿਹਾ?
ਓਏ ਪਾਪਾ ਨੇ ਵੀ ਕਹਿਣਾ ਗੁਰਵਿੰਦਰ ਦਾ ਸਾਥ ਮਹਿੰਦੀ ਲਾਉਣੀ ਆ ਪਤਾ ਨਹੀਂ ਕਿਆ ਕਰੀ ਜਾਂਦੀ ਆ। ਹੁਣ ਪਾਪਾ ਨੇ ਕਿਆ ਕਹਿਣਾ?
ਹੋਰ ਕਿਆ।
ਚੱਲ ਕੋਈ ਨੀ।
ਉਹ ਦਰਵਾਜ਼ਾ ਲਾ ਦੇ ਸ਼ੁਭ। ਓਏ।
ਲਓ ਜੀ ਮਹਿੰਦੀ ਲੱਗ ਰਹੀ ਹੈ ਭਾਈ ਇੱਧਰ। ਇੱਧਰ ਵੀ ਸ਼ੁਰੂ ਹੋ ਗਈ ਮਹਿੰਦੀ ਲੱਗਣੀ।
ਇਹ ਤਾਂ ਪਤਾ ਨਹੀਂ ਨਾ ਕਿਤੇ ਕਿੰਨੇ ਕੁ ਟਾਈਮ ਤੱਕ ਰਹਿਣੀ ਹੈ।
ਕੋਈ ਨਾ ਵਾਲਾਂ ਵਾਲੀ ਸੁਕਾਉਣ ਨਾਲ ਮਸ਼ੀਨ ਨਾਲ ਵੇਖੀ ਮਹਿੰਦੀ ਵੀ ਸੁਕਾਉਂਗੀ ਉਹਦੇ ਨਾਲ ਹੈਗੀ ਉਹਨੇ ਕਿ ਫੂਲ ਜਾ ਕੇ ਲਿਆਉਣੀ ਪੈਣੀ।
ਹੈਗੀ ਆ।
ਇਹ ਗੈਸ ਵਾਲੀ
ਲੈ। ਆਹੋ ਹੱਥ ਨੂੰ ਲਵਾ ਕੇ ਆਪਣੇ
ਸੇਕੇ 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 ਲਈ।
ਗੈਸ ਵਾਲੀ ਸਹੀ ਕੇ ਦੇਣਾ।
ਹਾਂ ਸਹੀ ਗੱਲ ਹੈ।
ਇਹਨੇ ਹਵਾ ਕੇ ਸਿਕਾਉਣੀ ਹੈ ਉਹਦੇ ਉਹਦੇ ਗੱਲ
ਹਾਂ।
ਲਓ ਭਾਈ।
ਤੂੰ ਵੀ ਮਹਿੰਦੀ ਲਾਉਣੀ
ਅੱਜ ਤਾਂ ਨਹੀਂ ਅੱਖਰ ਜੇ ਲਕੋਏ ਉਦਾਂ ਜਿੱਦਾਂ ਵਿਆਹ ਨੂੰ ਲਕੋਈ।
ਹਾਂ ਲੜਾਕੂ ਲਿਖਣਾ।
ਲੈ।
ਨਹੀਂ।
ਕਹਿੰਦੀ ਲੜਾਕੂ ਲਿਖਣਾ। ਲੈ ਦੱਸ।
ਲੜਾਕੂ ਜਹਾਜ਼।
ਕਈ ਵਾਰ ਤਾਂ ਇਹ ਗੱਲਾਂ ਮੈਂ ਬੋਲ ਜਾਂਦੀ ਮੈਨੂੰ ਹਾਸੀ ਆ।
ਵਿਆਹ ਨੂੰ ਅੱਖ- ਅੱਖਰ ਲਕੋਈ ਉਹ ਅ- ਮੇਰੇ ਨਾਮ ਦੇ ਅੱਖਰ ਲਿਖ ਕੇ ਨਾ ਕੱਲਾ ਕੱਲਾ ਲਿਖਾਏ ਉਹ ਮਤਲਬ ਲੁਕੇ ਵੇ ਤੇ ਜੀ ਉਹ ਲੱਭਣੇ ਤੇ। ਬਈ ਸਾਰੇ ਲੱਭੇ ਮੈਂ। 5 ਮਿੰਟ ਚ। ਕਹਿੰਦੀ
ਫੋਟੋ ਖਿੱਚ ਲਈ ਜ਼ੂਮ ਕਰ ਕਰਕੇ ਦੇਖੇ।
ਕਹਿੰਦੀ ਲੱਭੇ ਨਹੀਂ ਹੋਣੇ ਵਾਹ ਲੈ ਤੈਨੂੰ ਲੱਭ ਕੇ ਦਿਖਾਣੇ।
ਫੋਟੋ ਖਿੱਚ ਕੇ ਜ਼ੂਮ ਕਰ ਕਰਕੇ ਕੀ ਦੇਖਣ ਦਾ ਮਤਲਬ ਆ ਭਾਈ?
ਹਾਂ।
ਚਾਹੇ ਲੱਭ ਲੈ।
ਲੈ ਜਿਵੇਂ ਮਰਜ਼ੀ ਅਗਲੇ ਲੱਭ ਲੈ। ਤੂੰ ਐ ਨਹੀਂ ਨਾ ਕੁੱਕ ਚੱਲ ਸਕਦੀ।
ਹਾਂ ਸਹੀ ਗੱਲ ਆ।
ਮੈਂ ਵੀ ਲੱਭ ਲਿਆ ਤਾਂ ਹੀ ਤਾਂ ਇੰਨਾ ਬੜਾ ਲਿਖਿਆ ਵਾ ਤਾਂ ਜੈਸਮੀਨ।
ਕਾ ਗੱਲ ਹੈ ਕਾ ਗੱਲ ਹੈ
ਉਹਦਾ ਬਾਲਾ ਹੀ ਵੱਡਾ ਸੀਗਾ।
ਬੁੱਕ ਉਰੇ ਬੈਠ ਕੇ ਦੇਖ ਉਰੇ ਬੈਠ ਕੇ ਦੇਖ ਕਬੀਰ ਉਰੇ ਬੈਠ ਉਰੇ ਬੈਠ ਜਾ ਮੇਰੇ ਮੂਹਰੇ ਇੱਥੇ ਬੈਠ ਜਾ ਚੱਲ ਆ ਦੇਖ ਕਿੰਨੀ ਫੜੀ
ਨਾ ਭਾਈ ਵਧੀਆ ਲੱਗਦੀ ਹੈ ਨਾ। ਹੂੰ।
ਉੱਧਰ ਲੈ ਜਾ ਫਿਰ।
ਕਿੰਨੇ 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 ਲਵਾਉਣੀ ਆ?
ਆ ਜਾ
ਬਸ ਅਸੀਂ ਦੋਹਾਂ ਨੇ।
ਦੋਹਾਂ ਨੇ?
ਮੰਮੀ ਨੇ ਵੀ ਲਵਾ ਲਈ
ਨਾ ਮੰਮੀ ਨੇ ਵੀ ਲਾਉਣੀ ਆ।
ਮੰਮੀ
ਮੰਮੀ ਨੇ ਵੀ
ਮੰਮੀ ਲਓ।
ਲੈ ਆਉਂਗਾ ਬਾਈ ਇਹਨਾਂ ਲੜਦੇ ਰਹਿਣ ਹੋਰ ਕਿਆ
ਟਿੱਕੇ ਲਵਾ ਲਓ ਤੁਸੀਂ ਤਿੰਨੇ ਮਹਿੰਦੀ ਨਾ ਲਵਾ ਲਓ।
ਅਹ ਮਾਸੀ ਨੇ ਵੀ ਲਾਉਣੀ ਆ।
ਟਿੱਕੇ ਜੇ ਲਵਾ ਲਓ ਮਾਸੀ ਦੇ ਵੀ ਲਾਉਣੀ ਆ।
ਲਵਾਉਂਗੇ ਲਾਉਂਗੇ ਲਾਉਂਗੇ।
ਮਾਸੀ ਦੇ।
ਓਕੇ ਜੀ ਉਹੀ ਕਹਿੰਦੇ ਅਸੀਂ ਮਾਸੀ ਦੇ।
ਅਸੀਂ ਕੋਈ ਕੰਮ ਕਰੀਏ ਮਾਸੀ ਤੇ ਬਿਨਾਂ ਹੋਊਗਾ ਕਦੇ ਵੀ ਨਹੀਂ।
ਲਵਾ ਲੈ ਇੱਕ ਹੱਥ ਪਰ ਲਵਾ ਲਾ।
ਹਾਂ। ਸ਼ੁਭ ਤੈਂ ਵੀ ਲਾਉਣੀ ਆ?
ਮੈਂ ਨਹੀਂ
ਲਾ ਲਾ। ਹਾਂ।
ਲੈ ਪੁੱਤ।
ਲੈ
ਲੈ ਦੱਸ। ਇਹਨਾਂ ਨੇ ਪਰ ਸ਼ੁਭ ਤਾਂ ਚਲੋ ਸਾਂਭ ਲੂੰਗੀ।
ਤੂੰ ਮੇਰੇ ਗੱਲ ਆਪਣੇ ਸਾਲੇ ਨੂੰ ਪੁੱਛ।
ਸਾ- ਸਾਲੇ ਦੇ ਵੀ ਲਵਾ
ਅਰੇ ਮੈਂ ਵੀ ਲਵਾਉਣੀ ਆ। ਲਵਾ ਲਾ।
ਕੁੜੀ ਥੋੜੀ ਆ।
ਕੁੜੀ ਥੋੜੀ ਆ ਕਹਿੰਦਾ।
ਵਿਆਹ ਨੂੰ ਤਾਂ ਹਰੇਕ ਨੂੰ ਆਪਣੇ ਲਈ ਲਵਾਉਣੀ।
ਵਿਆਹ ਨੂੰ ਤਾਂ ਲਾਉਣੀ ਓ ਪੈਣੀ।
ਦਰਵਾਜ਼ਾ ਖੁੱਲ੍ਹਾ ਹੈ।
ਹਾਂ।
ਤੇ ਕਹਣਾ ਜੀਜੇ ਚੱਲ ਮਹਿੰਦੀ ਲਵਾ ਲਈਏ।
ਸਹੀ ਗੱਲ ਹੈ।
ਕੰਮੇ ਨਹੀਂ ਵੜਦੇ ਜੀਜੇ।
ਨਾ।
ਨਾ ਇਹਨਾਂ ਬੇਫਿਕਰ ਹੋਊਗਾ। ਜੀਜਾ ਹੈਗਾ ਸਾਂਭਣੇ ਵਾਲਾ।
ਨਾ ਰਵਿੰਦਰ ਨੇ ਆਇਆ ਕਹਿਣਾ ਯਾਰ ਮੈਂ ਵੀ ਤੁਸੀਂ ਆਪੇ ਲਵਾ ਲਿਆ ਮੈਨੂੰ ਹੋਰ ਕੰਮ ਆਉਂਦਾ।
ਹਾਂ ਸਹੀ ਗੱਲ ਹੈ ਜੀ। ਵਿਆਹ ਵਾਲੇ ਦਿਨ ਮੈਂ ਕਿੱਥੇ ਖੜਾ ਹੁੰਦਾ ਇਹ?
ਬਾਹਰ ਘੱਟ ਕਰ ਲੈ।
ਨਹੀਂ ਕਰ ਹੁੰਦਾ।
ਕੰਮ ਬਹੁਤ ਹੁੰਦੇ।
ਬਾਹਰ ਕਰ ਕਰ।